ਸਤਿਨਾਮ ਸ੍ਰੀ waheguru ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਪ੍ਰਭਾਤੀ ਵਿਵਾਸ ਮਹਲਾ ਪਹਿਲਾ ਚੌਪਦੇ ਘਰ ਪਹਿਲਾ। ਨਾਏ ਤੇਰੇ ਤਰਣਾ ਨਾਏ ਪਤ ਪੂਜ, ਨਾਉ ਤੇਰਾ ਗਹਿਣਾ ਮਤ ਮਕਸੂਦ। ਨਾਏ ਤੇਰੇ ਨਾਉ ਮੰਨੈ ਸਭ ਕੋਏ, ਵਿਣ ਨਾਵੇ ਪਤ ਕਬਹੁ ਨ ਹੋਏ। ਅਵਰ ਸਿਆਣਪ ਸਗਲੀ ਪਾਜ, ਜੈ ਬਖਸੈ ਤੈ ਪੂਰਾ ਕਾਜ। ਰਹਾਉ। ਨਾਉ ਤੇਰਾ ਤਾਣ ਨਾਉ ਦੀਵਾਨ, ਨਾਉ ਤੇਰਾ ਲਸਕਰ ਨਾਉ ਸੁਲਤਾਨ। ਨਾਇ ਤੇਰੇ ਮਾਣ ਮਹਤ ਪਰਵਾਣ, ਤੇਰੀ ਨਦਰੀ ਕਰਮ ਪਵੇ ਨਿਸ਼ਾਨ। ਨਾਮ ਤੇਰੇ ਸਹਿਜ ਨਾਇ ਸਲਾਹ, ਨਾਮ ਤੇਰਾ ਅੰਮ੍ਰਿਤ ਬਿਖਿ ਉਠ ਜਾਏ। ਨਾਮ ਤੇਰੇ ਸਭ ਸੁਖ ਵਸ ਮਨ ਆਏ, ਬਿਨ ਨਾਵੈ ਬਾਦੀ ਜਮਪੁਰ ਜਾਏ। ਨਾਰੀ ਬੇਰੀ ਘਰ ਦਰ ਦੇਸ, ਮਨ ਕੀਆ ਖੁਸ਼ੀਆਂ ਕੀਚੈ ਵੇਸ। ਜਾ ਸੱਦੇ ਤਾਂ ਢਿਲ ਨ ਪਾਏ, ਨਾਨਕ ਕੂੜ ਕੂੜ ਹੋਏ ਜਾਏ। ਪ੍ਰਭਾਤੀ ਮਹਲਾ ਪਹਿਲਾ। ਤੇਰਾ ਨਾਮ ਰਤਨ ਕਰਮ ਚਾਨਣ, ਸੁਰਤ ਤਿਥੈ ਲੋਏ। ਅੰਧੇਰ ਅੰਧੀ ਪਾਵਰੈ, ਸਗਲ ਲੀਜੈ ਖੋਏ। ਏ ਸੰਸਾਰ ਸਗਲ ਵਿਕਾਰ, ਤੇਰਾ ਨਾਮ ਦਾਰੂ ਅਵਰ ਨਸਤਿਨ ਕਰਨਹਾਰ ਅਪਾਰ। ਰਹਾਉ। ਪਤਾਲ ਪੁਰੀਆ ਏਕ ਭਾਰ, ਹੋਵੈ ਲੱਖ ਕਰੋੜ। ਤੇਰੇ ਨਾਲ ਕੀਮਤ ਨਾ ਪਵੈ, ਜਾਂ ਸਿਰੇ ਹੋਵੈ ਹੋਰ। ਦੂਜਾ ਤੇ ਸੁਖ ਉਪਜੈ, ਸੁਖੀ ਹੋਵੈ ਦੂਖ। ਜਿਤ ਸੁਖ ਤੂੰ ਸਲਾਹੀਐ, ਜਿਤ ਮੁਖ ਤੂੰ ਸਲਾਹੀਐ, ਤਿਤ ਮੁਖ ਕੈਸੀ ਭੂਖ। ਨਾਨਕ ਮੂਰਖ ਏਕ ਤੂੰ, ਅਵਰ ਭਲਾ ਸੈਸਾਰ। ਜਿਤ ਤਨ ਨਾਮ ਨ ਉਪਜੈ, ਸੇ ਤਨ ਹੋਏ ਖੁਆਰ। ਪਰਾ ਪ੍ਰਭਾਤੀ ਮਹਲਾ ਪਹਿਲਾ। ਜੈ ਕਾਰਨ ਵੇਦ ਬ੍ਰਹਮੈ ਉਚਰੈ, ਸ਼ੰਕਰ ਛੋਡੀ ਮਾਇਆ। ਜੈ ਕਾਰਨ ਸਿੱਧ ਭਏ ਉਦਾਸੀ, ਦੇਵੀ ਮਰਮ ਨਾ ਪਾਇਆ। ਬਾਬਾ ਮਨ ਸਾਚਾ ਮੁਖ ਸਾਚਾ, ਕਹੀਐ ਤਰੀਐ ਸਾਚਾ ਹੋਈ। ਦੁਸ਼ਮਨ ਦੂਖ ਨ ਆਵੈ ਨੇੜੇ, ਹਰਮਤ ਪਾਵੈ ਕੋਈ। ਰਹਾਉ। ਅਗਨ ਬਿੰਬ ਪਵਣੈ ਕੀ ਬਾਣੀ, ਤੀਨ ਨਾਮ ਕੇ ਦਾਸਾ। ਤੇ ਤਸਕਰ ਜੋ ਨਾਮ ਨ ਲੇਵੈ, ਵਾਸੈ ਕੋਟ ਪੰਜਾਸਾ। ਜੇ ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਬੜਾਵੈ। ਏਤੇ ਗੁਣ ਤੇਰੀਆ ਚੰਗਿਆਈਆਂ, ਦੇਹ ਨਾ ਪਛਤਾਵੈ। ਤੁਧ ਸਲਾਹਿਨ ਤਿਨ ਤਨ ਪੱਲੇ, ਨਾਨਕ ਕਾ ਤਨ ਸੋਏ। ਜੇ ਕੋ ਜੀਉ ਕਹੇ ਓਨਾ ਕਉ ਜਮ ਕੀ ਤਲਬ ਨ ਹੋਈ। ਪ੍ਰਭਾਤੀ ਮਹਲਾ ਪਹਿਲਾ। ਜਾ ਕੇ ਰੂਪ ਨਹੀਂ ਜਤ ਨਾਹੀ, ਨਾਹੀ ਮੁਖ ਮਾਸਾ। ਸਤਿਗੁਰ ਮਿਲੇ ਨਿਰੰਜਨ ਪਾਇਆ, ਤੇਰੇ ਨਾਮ ਹੈ ਨਿਵਾਸਾ।
ਅਉਧੂ ਸਹਜੇ ਤਤ ਵਿਚਾਰ, ਜਾਤੈ ਫਿਰ ਨ ਆਵੋ ਸੰਸਾਰ। ਰਹਾਉ। ਜਾ ਕੈ ਕਰਮ ਨਾਹੀ ਧਰਮ ਨਾਹੀ, ਨਾਹੀ ਸੁਚ ਮਾਲਾ। ਸਿਵ ਜੋਤ ਕਨਹੂ ਬੁੱਧ ਪਾਈ, ਸਤਿਗੁਰ ਰਖਵਾਲਾ। ਜਾ ਕੈ ਵਰਤ ਨਾਹੀ ਨੇਮ ਨਾਹੀ, ਨਾਹੀ ਬਕਵਾਈ। ਗਤ ਅਵਗਤ ਕੀ ਚਿੰਤਾ ਨਾਹੀ, ਸਤਿਗੁਰ ਫਰਮਾਈ। ਜਾ ਕੈ ਆਸ ਨਹੀਂ ਨਿਰਾਸ ਨਾਹੀ, ਜਿਤ ਸੁਰਤ ਸਮਝਾਈ। ਤੰਤ ਕੋ ਪਰਮ ਤੰਤ ਮਿਲਿਆ, ਨਾਨਕ ਬੁੱਧ ਪਾਈ। ਪ੍ਰਵਾਤੀ ਮਹਲਾ ਪਹਿਲਾ। ਤਾਂ ਕਾ ਕਹਿਆ ਦਰ ਪਰਵਾਣ, ਬਿਖ ਅੰਮ੍ਰਿਤ ਦੁਇ ਸਮ ਕਰ ਜਾਣ। ਕਿਆ ਕਹੀਐ ਸਰਬੇ ਰਹਿਆ ਸਮਾਏ, ਜੋ ਕਿਛ ਵਰਤੈ ਸਭ ਤੇਰੀ ਰਜਾਏ। ਰਹਾਉ। ਪ੍ਰਗਟੀ ਜੋਤ ਚੂਕੈ ਅਭਿਮਾਨ, ਸਤਿਗੁਰ ਦੀਆ ਅੰਮ੍ਰਿਤ ਨਾਮ। ਕਲ ਮਹਿ ਆਇਆ ਸੋ ਜਨ ਜਾਣ, ਸਾਚੀ ਦਰਗਹਿ ਪਾਵੈ ਮਾਣ। ਕਹਿਣਾ ਸੁਣਨਾ ਕਥ ਕਰ ਜਾਏ, ਕਥਨੀ ਬਦਨੀ ਨਾਨਕ ਜਲ ਜਾਏ। ਪ੍ਰਵਾਤੀ ਮਹਲਾ ਪਹਿਲਾ। ਅੰਮ੍ਰਿਤ ਨੀਰ ਗਿਆਨ ਮਨ ਮਜਨ, ਅੜਸਠ ਤੀਰਥ ਸੰਗ ਰਹੇ। ਗੁਰ ਉਪਦੇਸ਼ ਜਵਾਹਰ ਮਾਣਿਕ, ਸੇਵੈ Sikh ਸੋ ਬੋਝ ਲਹੈ। ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਸੋਏ। ਰਹਾਉ। ਗੁਰ ਦਰਿਆਉ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੇ। ਸਤਿਗੁਰ ਪਾਈਐ ਪੂਰਾ ਨਾਵਣ, ਪਸੂ ਪਰੇ ਤੋ ਦੇਵ ਕਰੈ। ਰਸਤਾ ਸਾਚ ਨਾਮ ਤਲਹੀਅਲ, ਸੋ ਗੁਰ ਪਰਮਲ ਕਹੀਐ। ਜਾ ਕੀ ਵਾਸ ਬਨਸਪਤ ਸੌਰੈ, ਤਾਸ ਚਰਨ ਲਿਵ ਰਹੀਐ। ਗੁਰਮੁਖ ਜੀ ਪ੍ਰਾਨ ਉਪਜੈ, ਗੁਰਮੁਖ ਸਿਵ ਕਰ ਜਾਈਐ। ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਪ੍ਰਵਾਸੀ ਮਹਲਾ ਪਹਿਲਾ। ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਆਪਾ ਮਧੇ ਆਪ ਪ੍ਰਗਾਸਿਆ, ਪਾਇਆ ਅੰਮ੍ਰਿਤ ਨਾਮ। ਕਰਤਾ ਤੂੰ ਮੇਰਾ ਜਜਮਾਨ, ਇਕ ਦੇਖਣ ਦਖਿਣਾ ਹਉ ਤੈ ਬਹਿ ਮੰਗੋ ਦੇ ਆਪਣਾ ਨਾਮ। ਰਹਾਉ। ਪੰਚ ਤਸਕਰ ਤਾਵਤ ਰਾਖੈ, ਚੂਪਾ ਮਨ ਅਭਿਮਾਨ। ਦਿਸ਼ਟ ਬਿਕਾਰੀ ਦੁਰਮਤ ਭਾਗੀ, ਐਸਾ ਬ੍ਰਹਮ ਗਿਆਨ। ਜਤ ਸਤ ਚਾਵਲ ਦਇਆ ਕਣਕ ਕਰ ਪ੍ਰਾਪਤ ਪਾਤੀ ਧਾਨ। ਦੁੱਧ ਕਰਮ ਸੰਤੋਖ ਘਿਓ ਕਰ, ਐਸਾ ਮੰਗੋ ਦਾਨ। ਖੀਮਾ ਧੀਰਜ ਕਰ ਗਉ ਲਵੇਰੀ, ਸਹਸੇ ਬਛਰਾ ਖੀਰ ਪੀਐ। ਸਿਫਤ ਸਰਮ ਕਾ ਕਪੜਾ ਮੰਗੋ, ਹਰ ਗੁਰ ਨਾਨ ਹਰ ਗੁਣ ਨਾਨਕ ਰਵਤ ਰਹੈ। ਪ੍ਰਵਾਤੀ ਮਹਲਾ ਪਹਿਲਾ। ਆਵਤ ਕਿਨੇ ਨ ਰਾਖਿਆ, ਜਾਵਤ ਕਿਉ ਰਖਿਆ ਜਾਏ। ਜਿਸ ਤੇ ਹੋਆ ਸੋਈ ਪਰਜਾਣੈ, ਜਾਂ ਉਸ ਹੀ ਮਾਇਆ ਸਮਾਏ।
ਤੂੰ ਹੈ ਵਾਹੋ ਤੇਰੀ ਰਜਾਏ, ਜੋ ਕਿਛ ਕਰਣਾ ਸੋਈ ਪੂਰਾ ਹੋਏਵਾ, ਅਵਰ ਨ ਕਰਣਾ ਜਾਏ। ਰਹਾਉ। ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ, ਇਕ ਸਖਨੀ ਫਿਰ ਹੋਰ ਫੇਰ ਭਰੀਅਤ ਹੈ। ਤੈਸੋ ਹੀ ਹੈ ਖੇਲ ਖਸਮ ਜਾ ਜਿਉ ਉਸ ਕੀ ਵਡਿਆਈ। ਸੁਰਤੀ ਕੈ ਮਾਰਗ ਚਲ ਕੈ ਉਲਟੀ ਨਦਰ ਪ੍ਰਗਾਸੀ। ਮਨ ਵਿਚਾਰ ਦੇਖ ਬ੍ਰਹਮ ਗਿਆਨੀ, ਕੌਣ ਗਿਰਹੀ ਕੌਣ ਉਦਾਸੀ। ਜਿਸ ਕੀ ਆਸਾ ਤਿਸ ਹੀ ਸੌਂਪ ਕੈ, ਉਹ ਰਹਿਆ ਨਿਰਵਾਣ। ਜਿਸ ਤੇ ਹੋਇਆ ਸੋਈ ਕਰ ਮਾਨਿਆ, ਨਾਨਕ ਗਿਰੀ ਉਦਾਸੀ ਸੋ ਪ੍ਰਵਾਨ। ਪ੍ਰਵਾਸੀ ਮਹਲਾ ਪਹਿਲਾ। ਦੁਸ਼ਟ ਵਿਕਾਰ ਬੰਧਨ ਬਾਂਧੇ ਹਉ ਤਿਸ ਕੈ ਬਲ ਜਾਈ। ਪਾਪ ਪੁੰਨ ਕੀ ਸਾਰ ਨ ਜਾਣੈ, ਭੋਲਾ ਫਿਰੈ ਅਜਾਈ। ਬੋਲੋ ਸਚ ਨਾਮ ਕਰਤਾਰ, ਪੁਨ ਬਹੁੜ ਨ ਆਵਣ ਵਾਰ। ਰਹਾਉ। ਉੱਚਾ ਤੇ ਫੁਨ ਨੀਚ ਕਰਤ ਹੈ, ਨੀਚ ਕਰੈ ਸੁਲਤਾਨ। ਜਿਨੀ ਜਾਣ ਸੁਜਾਣਿਆ, ਜਗ ਤੇ ਪੂਰੇ ਪ੍ਰਵਾਨ। ਤਾ ਕੋ ਸਮਝਾਵਣ ਜਾਈਐ, ਜੇ ਕੋ ਭੂਲਾ ਹੋਈ। ਆਪੈ ਖੇਲ ਕਰੇ ਸਭ ਕਰਤਾ, ਐਸਾ ਬੂਝੈ ਕੋਈ। ਨਾਉ ਪ੍ਰਾਪਤ ਨਾਉ ਪ੍ਰਾਪਤੈ ਸ਼ਬਦ ਧਿਆਈਐ, ਛੋਡੋ ਦੁਨੀ ਪ੍ਰੀਤਾ। ਪ੍ਰਣਵਤ ਨਾਨਕ ਦਾਸਨ ਦਾਸਾ, ਜਗ ਹਰਿਆ ਤਿਨ ਜੀਤਾ। ਪ੍ਰਭਾਤ ਮਹਲਾ ਪਹਿਲਾ। ਮਨ ਮਾਇਆ ਤਨ ਮਨ ਪੰਖੀ ਅਗਾਸ, ਤਸਕਰ ਸ਼ਬਦ ਨਿਵਾਰਿਆ ਨਗਰ ਬੂਠਾ ਸੁਬਾਸ। ਜਾ ਤੂੰ ਰਾਖੇ ਰਾਹ ਲਹਿਓ, ਸਾਬਤ ਹੋਏ ਰਾਸ। ਐਸਾ ਨਾਮ ਰਤਨ ਨਿਧ ਮੇਰੈ, ਗੁਰਮਤਿ ਦੇਹ ਉਲ ਬਗਦੇਰੈ। ਰਹਾਉ। ਮਨ ਜੋਗੀ ਮਨ ਭੋਗੀਆਂ, ਮਨ ਮੂਰਖ ਗਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਪੰਚ ਮਾਰ ਸੁਖ ਪਾਇਆ, ਐਸਾ ਬ੍ਰਾਹਮਣ ਵਿਚਾਰ। ਘਟ ਘਟ ਏਕ ਵਖਾਣੀਐ, ਕਉ ਨਾ ਦੇਖ ਜਾਏ। ਖੋਟੋ ਬੂਠੋ ਰਲੀਐ, ਬਿਨ ਨਾਵੈ ਪਤ ਜਾਏ। ਜਾਂ ਤੂੰ ਮੇਲੇ ਤਾਂ ਮਿਲ ਰਹਾ, ਜਾਂ ਤੇਰੀ ਹੋਏ ਰਜਾਏ। ਜਾਤ ਜਨਮ ਨ ਪੁਛੀਐ, ਸੱਚ ਕਰ ਲਿਓ ਬਤਾਏ। ਸਾ ਜਾਤ ਸਾ ਪਤ ਹੈ ਜਿਹ ਕਰਮ ਕਮਾਏ। ਜਨਮ ਮਰਨ ਦੁਖ ਕਾਟੀਐ, ਨਾਨਕ ਝੂਠ ਸੁਨਾਏ। ਪ੍ਰਾਪਤੀ ਪ੍ਰਵਾਤੀ ਮਹਲਾ ਪਹਿਲਾ। ਜਾਗਤ ਬਿਗਸੈ ਮੂਠੋ ਅੰਧਾ, ਗਲ ਫਾਹੀ ਫਿਰ ਮਾਰੈ ਧੰਦਾ। ਆਸਾ ਆਵੈ ਮਨਸਾ ਜਾਏ, ਉਰਣੀ ਤਾਜੀ ਕਿਛ ਨ ਵਸਾਏ। ਜਾਗਸ ਜੀਵਨ ਜਾਗਣ ਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ।
ਰਹਾਉ। ਕਹਿਓ ਨਾ ਬੂਝੈ ਅੰਧ ਨ ਸੂਝੈ, ਭੁੰਡੀ ਕਾਰ ਕਮਾਈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ ਕਰਮੀ ਮਿਲੈ ਬੜਾਈ। ਦਿਨ ਦਿਨ ਆਵੈ ਤਿਲ ਤਿਲ ਛੀਜੈ, ਮਾਇਆ ਮੋਹ ਘਟਾਈ। ਬਿਨ ਗੁਰ ਬੂਟੋ ਠੌਰ ਨ ਪਾਵੈ, ਜਬ ਲਗ ਦੂਜੀ ਰਾਈ। ਐਨਸ ਜੀ ਦੇਖ ਸਮਾਲੈ, ਸੁਖ ਸੁਖ ਪੂਰਬ ਕਮਾਈ। ਕਰਮਹੀਣ ਸਾਚ ਭੀ ਕਿਆ ਮੰਗੈ, ਨਾਨਕ ਮਿਲੈ ਵਡਾਈ। ਪ੍ਰਭਾਤੀ ਮਹਲਾ ਪਹਿਲਾ। ਮਸਟ ਕਰੋ ਮੂਰਖ ਜਗ ਕਹੀਆ, ਅਧਿਕ ਬਕਉ ਤੇਰੀ ਲਿਵ ਲਹੀਆ। ਭੂਲ ਚੂਕ ਤੇਰੇ ਦਰਬਾਰ, ਨਾਨਕ ਬਿਨਾ ਕੈਸੇ ਆਚਾਰ। ਐਸੇ ਝੂਠ ਮੂਠੇ ਸੰਸਾਰਾ, ਨਿੰਦਕ ਨਿੰਦੈ ਮੁਝੇ ਪਿਆਰਾ। ਰਹਾਉ। ਨਿਸ ਨਿੰਦੈ ਸੋਈ ਬਿਧ ਜਾਣੈ, ਗੁਰ ਕੈ ਸਬਦੈ ਧਰਨ ਨਿਸ਼ਾਣੈ। ਕਾਰਨ ਕਰਮ ਅੰਤਰਗਤ ਜਾਣੈ, ਤਿਸਨੋ ਨਦਰ ਕਰੇ ਸੋਈ ਬਿਧ ਜਾਣੈ। ਮੈਂ ਮਹਿਲੋ ਜੋ ਓਝਲ ਸਚ ਸੋਏ, ਊਤਮ ਆਖ ਨ ਉੱਚਾ ਹੋਏ। ਮਨਮੁਖ ਫੂਲ ਮਹਾ ਬਿਖ ਖਾਏ, ਗੁਰਮੁਖ ਗੁਰਮੁਖ ਹੋਏ ਸੋ ਰਾਚੈ ਨਾਏ। ਅੰਧੋ ਬੋਲੇ ਮੁਗਧ ਗਵਾਰ, ਨੀਚੋ ਨੀਚ ਬੁਰੋ ਬੁਰਿਆਰ। ਨਿਧਨ ਕੋ ਧਨ ਨਾਮ ਪਿਆਰ, ਏ ਧਨ ਸਾਰ ਹੁਆ ਵਿਖਿਆ ਛਾਰ। ਉਸਤਤ ਨਿੰਦਾ ਸ਼ਬਦ ਵਿਚਾਰ, ਜੇ ਕੋ ਦੇਵੈ ਤਿਸ ਕਉ ਜੈਕਾਰ। ਤੂੰ ਬਖਸ਼ੇ ਜਾਤ ਪਤ ਹੋਏ, ਨਾਨਕ ਕਹੇ ਕਹਾਵੈ ਸੋਏ। ਪ੍ਰਭਾਤੀ ਮਹਲਾ ਪਹਿਲਾ। ਖਾਇਆ ਮੈਲ ਵਧਾਇਆ ਪੈਂਦੇ ਕਰ ਕੀ ਹਾਣ, ਵਗ ਵਗ ਬਾਤ ਚਲਾਇਆ ਬਿਨ ਨਾਵੈ ਬਿਖ ਜਾਣ। ਬਾਬਾ ਐਸਾ ਬਿਖ ਮਜਾਲ ਮਨ ਵਾਸਿਆ, ਬਿਵਲ ਝਾਗ ਸਹਿਜ ਪ੍ਰਗਾਸਿਆ। ਰਹਾਉ। ਬਿਖ ਜਾਣਾ ਬਿਖ ਬੋਲਣਾ, ਬਿਖ ਕੀ ਕਾਰ ਕਮਾਏ। ਜਮ ਦਰਬਾਦੇ ਮਾਰੀਐ, ਝੂਠ ਸੁਨਾਏ ਜਨਾਏ ਸਾਚੇ ਨਾਏ। ਜਿਵ ਆਇਆ ਤਿਵ ਜਾਇਸੀ, ਕੀ ਲਿਖ ਲੈ ਜਾਏ। ਮਨਮੁਖ ਮੂਲ ਗਵਾਇਆ, ਦਰਗਹਿ ਮਿਲੈ ਸੁਜਾਏ। ਜਗ ਖੋਟੇ ਸੱਚ ਨਿਰਮਲਾ, ਗੁਰ ਗਵਾਇਆ ਦਰਗਹਿ ਮਿਲੈ ਸਜਾਏ। ਜਗ ਖੋਟੇ ਸੱਚ ਨਿਰਮਲਾ, ਗੁਰ ਸੱਚੀ ਵਿਚਾਰ। ਤੇ ਨਰ ਵਿਰਲੇ ਜਾਣੀਐ, ਜਨ ਅੰਤਰ ਗਿਆਨ ਮੁਰਾਰ। ਅਜਰ ਜਨੈ ਨਿਜਰ ਚਰੈ, ਅਮਰ ਆਨੰਦ ਸਰੂਪ। ਨਾਨਕ ਜਲ ਕੋ ਮੀਨ ਸੈ, ਤੈ ਪਾਵੈ ਰਾਖੋ ਪ੍ਰੀਤ। ਪ੍ਰਭਾਤੀ ਮਹਲਾ ਪਹਿਲਾ। ਗੀਤ ਨਾਦ ਹਰਖ ਚਤੁਰਾਈ, ਹਰਖ ਰੰਗ ਫਰਮਾਇ ਸਕਾਈ। ਬੈਨਣ ਖਾਣਾ ਚੇਤ ਨ ਪਾਈ, ਸਾਚ ਸਹਿਜ ਸੁਖ ਨਾਮ ਵਸਾਈ। ਕਿਆ ਜਾਣਾ ਕਿਆ ਕਰੇ ਕਰਾਵੇ, ਨਾਮ ਬਿਨਾ ਤਨ ਕਿਛ ਨ ਸੁਖਾਵੈ। ਰਹਾਉ। ਜੋਗ ਵਿਨੋਦ ਸਵਾਦ ਆਨੰਦਾ, ਸਚ ਸਤ ਪਾਏ ਭਗਤ ਗੋਵਿੰਦਾ। ਕੀਰਤਨ ਕਰਮ ਕਾਰ ਨਿਜ ਸੰਦਾ, ਅੰਤਰ ਰਾਵ ਤੋ ਰਾਜ ਰਵਿੰਦਾ।
ਪ੍ਰਿਉ ਪ੍ਰਿਉ ਪ੍ਰੀਤਮ ਪ੍ਰੀਤਮ ਪ੍ਰੇਮ ਉਰ ਧਾਰੀ, ਦੀਨਾ ਨਾਥ ਪੀਓ ਬਨਵਾਰੀ। ਅਨਦਿਨ ਨਾਮ ਦਾਨ ਬ੍ਰਤਕਾਰੀ, ਤ੍ਰਿਪਤ ਤਰੰਗ ਤਤ ਵਿਚਾਰੀ। ਅਕਥੋ ਕਥੋ ਕਿਆ ਮੈਂ ਜੋਰ, ਭਗਤ ਕਰੀ ਕਰਾਏ ਹੈ ਮੋਰ। ਅੰਤਰ ਵਸੈ ਚੁਕੇ ਮੈਂ ਮੋਰ, ਕਿਸ ਸੇਵੀ ਦੂਜਾ ਨਹੀਂ ਹੋਰ। ਗੁਰ ਕਾ ਸ਼ਬਦ ਮਹਾਰਸ ਮੀਠਾ, ਐਸਾ ਅੰਮ੍ਰਿਤ ਅੰਤਰ ਡੀਠਾ। ਜਿਨ ਚਾਖਿਆ ਪੂਰਾ ਪਦ ਹੋਏ, ਨਾਨਕ ਤ੍ਰਾਪਿਓ ਤਨ ਸੁਖ ਹੋਏ। ਪ੍ਰਭਾਤੀ ਮਹਲਾ ਪਹਿਲਾ। ਅੰਤਰ ਦੀਖ ਸ਼ਬਦ ਮਨ ਮਾਨਿਆ, ਅਵਰ ਨ ਰੰਗ ਨਹਾਰਾ। ਅਹਨਿਸ ਜੀ ਦੇਖ ਸਮਾਲੈ, ਤਿਸ ਕੀ ਹੀ ਕੀ ਸਰਗਾਰਾ। ਮੇਰਾ ਪ੍ਰਭ ਰਾਗ ਕਣੋ ਅਤਰੂੜੋ, ਦੀਨ ਦਿਆਲ ਪ੍ਰੀਤਮ ਮਨ ਮੋਹਨ ਅਤਰਸ ਲਾਲ ਸੰਗੂੜੋ। ਰਹਾਉ। ਉਪਰ ਕੂਪ ਗਗਨ ਪਹਿਨਾ ਪਨਿਹਾਰੀ, ਅੰਮ੍ਰਿਤ ਪੀਵਨਹਾਰਾ। ਜਿਸ ਕੀ ਰਚਨਾ ਸੋ ਵਿਦ ਜਾਣੈ, ਗੁਰਮੁਖ ਗਿਆਨ ਵਿਚਾਰਾ। ਪਸਰੀ ਕਰਨ ਰਸ ਕਮਲ ਵਿਗਾਸੈ, ਸਸ ਕਰ ਸੂਰ ਸਮਾਇਆ। ਕਾਲ ਵਿਸੰਦ ਕਾਲ ਵਿਧੰਸ ਮਨਸਾ ਮਨ ਮਾਰੀ, ਗੁਰ ਸ਼ਬਦ ਪ੍ਰਭ ਪਾਇਆ। ਅਤ ਰਸ ਰੰਗ ਚਲੂਲੇ ਰਾਤੀ, ਦੂਜਾ ਰੰਗ ਨ ਕੋਈ। ਨਾਨਕ ਰਸਿਆ ਰਸਾਏ ਰਾਤੇ, ਰਵ ਰਹਿਆ ਪ੍ਰਭ ਸੋਈ। ਪ੍ਰਭਾਤੀ ਮਹਲਾ ਪਹਿਲਾ। ਬਾਹਰ ਮਹਿ ਰਾਵਲ ਮੁਖ ਜਾਪ ਚਾਵੈ, ਚੌ ਛੇ ਮਹਿ ਸੰਨਿਆਸੀ। ਜੋਗੀ ਕਾਪੜੀਆਂ ਸਿਰ ਖੂਥੇ, ਬਿਨ ਸਬਦੇ ਗਲ ਫਾਸੀ। ਸਬਦ ਰਤੇ ਪੂਰੇ ਬੈਰਾਗੀ, ਅਵਹਠ ਹਸਤ ਮਹਿ ਭੀਖਿਆ ਜਾਚੀ। ਏਕ ਪਾਏ ਲਿਵ ਲਾਗੀ। ਰਹਾਉ। ਬ੍ਰਾਹਮਣ ਬਾਦ ਪੜੇ ਕਰ ਕਿਰਿਆ ਕਰਣੀ ਕਰਮ ਕਰਾਏ। ਬਿਨ ਬੂਝੇ ਕਿਛ ਸੂਝੇ ਨਾਹੀ, ਮਨਮੁਖ ਵਿਛੜ ਦੁਖ ਪਾਏ। ਸ਼ਬਦ ਮਿਲੇ ਤੇ ਸੂਚਾਚਾਰੀ, ਸਾਚੀ ਦਰਗਹਿ ਮਾਨੈ। ਅਨਦਿਨ ਨਾਮ ਰਤਨ ਲਿਵ ਲਾਗੈ, ਜੁਗ ਜੁਗ ਸਾਚ ਸਮਾਨੈ। ਸਗਲੇ ਕਰਮ ਧਰਮ ਸੁਚ ਸੰਜਮ, ਜਪ ਤਪ ਤੀਰਥ ਸਬਦ ਵਸੈ। ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪ੍ਰਾਸ਼ਤ ਕਾਲ ਨਸੈ। ਪ੍ਰਭਾਤੀ ਮਹਲਾ ਪਹਿਲਾ। ਸੰਤਾ ਕੀ ਰੈਣ ਸਾਧ ਜਨ ਸੰਗਤ ਹਰ ਕੀਰਤ ਪਰਤਾਰੀ। ਕਹਾ ਕਰੇ ਬਪੂਰਾ ਜਮ ਡਰਪੈ ਗੁਰਮੁਖ ਹਿਰਦੈ ਮੁਰਾਰੀ। ਜਲ ਜਾਓ ਜੀਵਨ ਨਾਮ ਬਿਨਾ, ਹਰ ਜਪ ਜਾਪ ਜਪੋ ਜਪਮਾਲੀ। ਗੁਰਮੁਖ ਆਵੈ ਸਾਧ ਮਨਾ। ਰਹਾਉ। ਗੁਰ ਉਪਦੇਸ ਸਾਚ ਸੁਖ ਜਾ ਕੋ, ਕਿਆ ਤਿਸ ਉਪਮਾ ਕਹੀਐ। ਲਾਲਚ ਬੇਫਰ ਰਤਨ ਪਦਾਰਥ, ਖੋਜਤ ਗੁਰਮੁਖ ਲਹੀਐ। ਚੀਨੈ ਗਿਆਨ ਧਿਆਨ ਧਨ ਸਾਚੋ, ਏਕ ਸ਼ਬਦ ਲਿਵ ਲਾਵੈ। ਨਿਰੰਕਾਰ ਨਿਰਹਾਰ ਨਿਹਕੇਵਲ, ਨਿਰਭਉ ਤਾੜੀ ਲਾਵੈ। ਸਾਇਰ ਸਪਤ ਪਰੇ ਜਲ ਨਿਰਮਲ, ਉਲਟੀ ਨਾਵ ਤਰਾਵੈ। ਬਾਹਰ ਜਾਤੋ ਠਾਕ ਰਹਾਵੈ, ਗੁਰਮੁਖ ਸਹਿਜ ਸਮਾਵੈ। ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨਿਆ ਮਾਨਿਆ। ਰਾਗ ਪ੍ਰਵਾਸੀ ਮਹਲਾ ਤੀਜਾ।
ਤੀਜਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰਮੁਖ ਵਿਰਲਾ ਕੋਈ ਬੂਝੈ, ਸਬਦੇ ਰਹਿਆ ਸਮਾਈ। ਰਾਮ ਰਤੇ ਸਦਾ ਸੁਖ ਪਾਵੈ, ਸਾਚ ਰਹੈ ਲਿਵ ਲਾਈ। ਹਰ ਹਰ ਨਾਮ ਜਪੋ ਜਨ ਭਾਈ, ਗੁਰ ਪ੍ਰਸਾਦ ਮਨ ਅਸਥਿਰ ਹੋਵੈ, ਅਨਦਿਨ ਹਰ ਰਸ ਰਹਿਆ ਅਘਾਈ। ਰਹਾਉ। ਅਨਦਿਨ ਭਗਤ ਕਰੋ ਦਿਨ ਰਾਤੀ, ਏ ਜੁਗ ਕਾ ਲਾਹਾ ਪਾਈ। ਸਦਾ ਜਨ ਨਿਰਮਲ ਮੈਲ ਨ ਲਾਗੈ, ਸਾਚ ਨਾਮ ਚਿਤ ਲਾਈ। ਸੁਖ ਸਿਗਾਰ ਸਤਿਗੁਰ ਦਿਖਲਾਇਆ, ਨਾਮ ਬੜੀ ਵਡਿਆਈ। ਅਖੱਟ ਭੰਡਾਰ ਭਰੇ ਕਦੇ ਤੋਟ ਨ ਆਵੈ, ਸਦਾ ਹਰ ਸੇਵਾ ਪਾਈ। ਆਪੈ ਕਰਤਾ ਜਿਸਨੋ ਦੇਵੈ, ਤਿਸ ਮਹਿ ਵਸੈ ਮਨ ਆਈ। ਨਾਨਕ ਨਾਮ ਧਿਆਏ ਸਦਾ ਸਤਿਗੁਰ ਦੀਆ ਦਿਖਾਈ। ਪ੍ਰਭਾਤੀ ਮਹਲਾ ਤੀਜਾ। ਨਿਰਗੁਣਿਆਰੇ ਕਉ ਬਖਸ਼ ਲੈ ਸੁਆਮੀ, ਆਪੈ ਮੇਲ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨ ਪਾਇਆ, ਸਭ ਤੇ ਦੇਹ ਬੁਝਾਈ। ਹਰਿ ਜੀਉ ਤੁਧ ਵਿਟਹੁ ਬਲਿ ਜਾਈ, ਤਨ ਮਨ ਅਰਪੀ ਤੁਧ ਆਗੈ, ਰਾਖੋ ਸਦਾ ਰਹਾ ਸਰਣਾਈ। ਰਹਾਉ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ, ਹਰਿ ਨਾਮੋ ਦੇ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਣਦਿਨ ਸਹਿਜ ਸਮਾਈ। ਤੇਰੇ ਭਾਣੇ ਭਗਤ ਜੇ ਤੁਧ ਪਾਵੈ, ਆਪੈ ਬਖਸ਼ ਮਿਲਾਈ। ਤੇਰੇ ਭਾਣੇ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਈ। ਜੋ ਤੂੰ ਕਰੇ ਸੋ ਹੋਵੈ, ਕਰਤੇ ਅਵਰ ਨ ਕਰਣਾ ਜਾਈ। ਨਾਨਕ ਨਾਵੈ ਜੇਵਡ ਅਵਰ ਨ ਦਾਤਾ, ਪੂਰੇ ਗੁਰ ਤੇ ਪਾਈ। ਪ੍ਰਭ ਮਹਲਾ ਤੀਜਾ। ਗੁਰਮੁਖ ਹਰ ਸਲਾਹਿਆ, ਜਿਨਾ ਤਿਨ ਸਲਾਹੇ ਹਰਿ ਜਾਤਾ। ਵਿਚਹੁ ਭਰਮ ਗਾਇਆ ਹੈ, ਦੂਜਾ ਗੁਰ ਕੈ ਸ਼ਬਦ ਪਛਾਤਾ। ਹਰਿ ਜੀਉ ਤੂੰ ਮੇਰਾ ਇਕ ਸੋਈ, ਤਪ ਜਪੀ ਤੁਧੈ ਸਲਾਹੀ, ਗਤ ਮਤ ਤੁਝ ਤੇ ਹੋਈ। ਰਹਾਉ। ਗੁਰੂ ਗੁਰਮੁਖ ਸਲਾਹਿਨ ਕੇ ਸਾਧੂ ਪਾਇਨ, ਮੀਨਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨਾ ਫੀਕਾ, ਗੁਰ ਸਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣੈ, ਤਿਸ ਵਿਟਹੁ ਬਲਿ ਜਾਈ। ਸ਼ਬਦ ਸਲਾਹੇ ਸਦਾ ਸੁਖ ਦਾਤਾ, ਵਿਚਹੁ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸਬਦੀ ਸਚ ਪਾਏ। ਪ੍ਰਭਾਤੀ ਮਹਲਾ ਤੀਜਾ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਤੂੰ ਰਾਖਨ ਜੋਗ। ਤੋਤੇ ਤੁਧ ਜੇਵਡ ਮੈਂ ਅਵਰ ਨਾ ਸੂਝੈ, ਨਾ ਹੋਆ ਨਾ ਹੋਗ। ਹਰਿ ਜੀਉ ਸਦਾ ਤੇਰੀ ਸਰਣਾਈ, ਜਿਉ ਪਾਵੈ ਤਿਉ ਰਾਖੋ ਮੇਰੇ ਸੁਆਮੀ, ਏ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਕੀ ਕਰੇ ਪ੍ਰਤਿਪਾਲ। ਆਪ ਕਿਰਪਾ ਕਰ ਰਾਖੋ ਹਰਿ ਜੀਉ, ਹੋਇ ਨ ਸਕੈ ਜਮਕਾਲ। ਤੇਰੀ ਸਰਣਾਈ ਸੱਚੀ ਹਰਿ ਜੀਉ, ਨਾ ਉਹ ਘਟੈ ਨ ਜਾਏ। ਉਹ ਹਰਿ ਛੋਡ ਦੂਜੇ ਪਾਏ, ਲਾਗੇ ਉਹ ਜੰਮੇ ਤੇ ਮਰ ਜਾਏ। ਤੇਰੀ ਸਰਣੀ ਤੇਰੀ ਸਰਣਾਈ ਹਰਿ ਜੀਉ, ਤਿਨਾ ਦੁਖ ਭੁਖ ਕਿਛ ਨਾਹੀ, ਨਾਨਕ ਸਲਾਹੇ ਸਦਾ ਤੂੰ ਸਬਦੈ ਸ਼ਬਦ ਸਮਾਹੇ। Waheguru ਜੀ ਕਾ khalsa, waheguru ਜੀ ਕੀ ਫਤਿਹ।